ਸੱਜਣੋ ਤੇ ਮਿੱਤਰੋ, ਖੈਰ ਨਾਲ ਵਸੋ ਤੇ ਖਿੜ ਖਿੜ ਹੱਸੋ। ਤੁਸੀਂ ਵੇਖ ਰਹੇ ਹੋ Jaag Punjabi ਚੈਨਲ ਤੇ ਮੈਂ ਤੁਹਾਡਾ ਮੇਜ਼ਬਾਨ ਸ਼ਬੀਰ ਜੀ। ਅੰਗ ਰੰਗ ਹੀਰ ਕਹਾਣੀ ਵਾਰਿਸ ਸ਼ਾਹ ਦਾ ਬੋਲਣਾ ਭੇਤ ਅੰਦਰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਕਹਾਣੀ ਤੁਸੀਂ ਸੁਣ ਰਹੇ ਹੋ ਹੀਰ ਰਾਂਝੇ ਦੀ, ਤੇ ਤੁਹਾਡਾ ਇਹਦੇ ਵਿੱਚ ਬਹੁਤ ਮੋਹ ਬਣਿਆ ਹੈ। ਤੇ ਹੁਣ ਮਾਮਲਾ ਉਸ ਪੜਾਅ ਤੇ ਪਹੁੰਚਿਆ ਹੈ ਜਿੱਥੇ heer ਜਿਹੜੀ ਹੈ ਉਸ ਨੂੰ ਪਤਾ ਲੱਗ ਚੁੱਕਾ ਹੈ ਕਿ ਉਸ ਦੀ ਸੇਜ ਦਾ ਕਿਸੇ ਜੱਟ ਨੇ ਆ ਕੇ ਨਾਸ ਕਰ ਦਿੱਤਾ ਹੈ। ਉਸ ਦੀ ਟੌਰ ਟੱਪੇ ਨੂੰ, ਉਸ ਦੇ ਰਾਜ ਨੂੰ ਕਿਸੇ ਨੇ ਆ ਕੇ ਚੈਲੰਜ ਕਰ ਦਿੱਤਾ ਹੈ। ਤੇ heer ਜਿਹੜੀ ਹੈ, ਵਾਰਿਸ ਸ਼ਾਹ ਹੋਰੀ ਉਹਦੇ ਆਉਣ ਦਾ ਜਿਹੜਾ ਮੰਜ਼ਰ ਲਿਖਦੇ ਨੇ, ਆਓ ਪਹਿਲਾਂ ਅਸੀਂ ਲਿਆਕਤ ਅਨਾਇਤ ਹੋਰਾਂ ਦੀ ਆਵਾਜ਼ 'ਚ ਸੁਣਨੇ ਹਾਂ ਤੇ ਫਿਰ ਕਰਨੇ ਹਾਂ ਇਸ ਤੇ ਗੱਲ।
ਲੈ ਕੇ 60 ਸਹੇਲੀਆਂ ਨਾਲ ਆਈ, heer ਮੱਤੜੀ ਰੂਪ ਗੁਮਾਨ ਦੀ ਜੀ, ਬੁੱਕ ਮੋਤੀਆਂ ਦੇ ਕੰਨੀਂ ਝੁਮਕਦੇ ਸਨ, ਕੋਈ ਹੂਰ ਤੇ ਪਰੀ ਦੀ ਸ਼ਾਨ ਦੀ ਜੀ। ਕੁੜਤੀ ਸੂਹੇ ਦੀ ਹਿੱਕ ਦੇ ਨਾਲ ਫੱਬੀ, ਹੋਸ਼ ਰਹੀ ਨਾ ਜ਼ਮੀਂ ਅਸਮਾਨ ਦੀ ਜੀ, ਜਿਸ ਦੇ ਨੱਕ ਬੁਲਾਕ ਜਿਉਂ ਕੁਤਬ ਤਾਰਾ, ਜੋਬਨ ਭਿੰਨੜੀ ਕਹਿਰ ਤੂਫਾਨ ਦੀ ਜੀ। ਆ ਬੰਦਿਆਂ ਵਾਲੀਏ ਟਲੀ ਮੋਈਏ, ਅੱਗੇ ਗਈ ਕੀਤੀ ਤੰਬੂ ਤਾਨ ਦੀ ਜੀ। ਵਾਰਿਸ ਸ਼ਾਹ ਮੀਆਂ ਜੱਟੀ ਲੋੜ ਲੁੱਟੀ, ਭਰੀ ਕਿਬਰ ਹੰਕਾਰ ਤੇ ਮਾਨ ਦੀ ਜੀ।
ਲੈ ਕੇ 60 ਸਹੇਲੀਆਂ ਨਾਲ ਆਈ, heer ਮੱਤੜੀ ਰੂਪ ਗੁਮਾਨ ਦੀ ਜੀ। ਬੁੱਕ ਮੋਤੀਆਂ ਦੇ ਕੰਨੀਂ ਝੁਮਕਦੇ ਸਨ, ਕੋਈ ਹੂਰ ਤੇ ਪਰੀ ਦੀ ਸ਼ਾਨ ਦੀ ਜੀ। ਕੁੜਤੀ ਸੂਹੇ ਦੀ ਹਿੱਕ ਦੇ ਨਾਲ ਫੱਬੀ, ਹੋਸ਼ ਰਹੀ ਨਾ ਜ਼ਮੀਨ ਅਸਮਾਨ ਦੀ ਜੀ। ਉਹਦੇ ਨੱਕ ਬੁਲਾਕ ਜਿਉਂ ਕੁਤਬ ਤਾਰਾ, ਜੋਬਨ ਭਿੰਨੜੀ ਕਹਿਰ ਤੂਫਾਨ ਦੀ ਜੀ। ਆ ਬੂੰਦਿਆਂ ਵਾਲੀਏ ਟਰੀ ਮੋਈਏ, ਅੱਗੇ ਗਈ ਕੇਤੀ ਤੰਬੂ ਤਾਣ ਦੀ ਜੀ। ਵਾਰਿਸ ਸ਼ਾਹ ਮੀਆਂ ਜੱਟੀ ਲੋੜ ਲੁੱਟੀ, ਭਰੀ ਕਿਬਰ ਹੰਕਾਰ ਤੇ ਮਾਣ ਦੀ ਜੀ। ਇਹ ਹੈ ਉਹ ਝਾਕੀ ਜਿਹੜੀ ਵਾਰਿਸ ਸ਼ਾਹ ਹੋਰਾਂ ਨੇ ਸਾਨੂੰ ਦਿਖਾਈ ਹੈ ਔਰ ਇਹ ਪਹਿਲੀ ਝਾਕੀ ਹੈ ਜਿਸ ਵਿੱਚ heer ਜਿਹੜੀ ਹੈ ਉਹ 60 ਸਹੇਲੀਆਂ ਦੇ ਨਾਲ ਜਿਹੜੀ ਹੈ ਉਹ ਆਉਂਦੀ ਹੈ। ਤੇ heer ਜਿਹੜੀ ਹੈ ਉਹ ਮੱਤੜੀ ਰੂਪ ਗੁਮਾਨ ਦੀ ਜੀ। ਉਹ ਜਿਹੜਾ ਉਸ ਦਾ ਰੂਪ ਹੈ, ਉਸ ਦਾ ਹੁਸਨ ਹੈ, ਉਸ ਦੇ ਨਸ਼ੇ ਦੇ ਵਿੱਚ ਉਹ ਮਸਤ ਹੈ ਔਰ ਇਸ ਗੁਮਾਨ ਦੇ ਵਿੱਚ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਹਾਲ ਦੀ ਘੜੀ ਉਹਦੇ ਵਰਗਾ ਇਸ ਭੋਇੰ ਦੇ ਉੱਤੇ ਕੋਈ ਹੋਰ ਨਹੀਂ ਹੈ। ਬੰਦਾ ਜਿਸ ਵੇਲੇ ਸੋਹਣਾ ਹੋਵੇ, ਮਨਮੋਹਣਾ ਹੋਵੇ, ਉੱਤੋਂ ਉਹ ਉਸ ਦਾ ਰਾਜ ਵੀ ਹੋਵੇ, ਤੇ ਫਿਰ ਇਸ ਵੰਨ ਦੇ ਜਿਹੜੇ ਗੁਮਾਨ ਨੇ ਉਹ ਪੈਦਾ ਹੋ ਹੀ ਜਾਂਦੇ ਨੇ। ਸੋ heer ਜਿਹੜੀ ਹੈ ਉਹ ਇੱਕ ਕੁੜੀ ਹੈ ਔਰ ਉਹ ਫਿਤਰਤ ਦੇ ਤੋਂ ਉਹ ਬਾਹਰ ਨਹੀਂ ਹੈ। ਸੋ ਬੰਦਾ ਭਾਵੇਂ ਕੁਝ ਵੀ ਬਣ ਜਾਏ, ਲੇਕਿਨ ਉਹ ਫਿਤਰਤ ਤੋਂ ਜਿਹੜਾ ਹੈ ਉਹ ਬਾਹਰ ਜਿਹੜਾ ਨਹੀਂ ਹੁੰਦਾ। heer ਜਿਹੜੀ ਹੈ ਉਹ ਵੀ ਫਿਤਰਤ ਤੋਂ ਬਾਹਰ ਨਹੀਂ ਹੈ। ਸੋ ਉਸ ਦੀ ਜਿਹੜੀ ਚੜ੍ਹਤ ਹੈ ਉਹ ਉਸ ਦੇ ਰਾਜ ਦੀ ਵੀ ਚੜ੍ਹਤ ਹੈ ਤੇ ਉਸ ਦੇ ਹੁਸਨ ਦੀ ਵੀ ਚੜ੍ਹਤ ਹੈ। ਸੋ heer ਦਾ ਜਿਹੜਾ ਰਾਜ ਹੈ ਉਹ ਦੋਨਾਂ ਹੀ ਪਾਸਿਆਂ ਹੈ ਕਿ heer ਜਿਹੜੀ ਹੈ ਉਹ ਆਪਣੇ ਵੇਲੇ ਦੀ ਬਹੁਤ ਸੋਹਣੀ ਕੁੜੀ ਹੈ ਔਰ ਉਸ ਦੇ ਹੁਸਨ ਦੀ ਜਿਹੜੀ ਹੈ ਉਹ ਧੁੰਮ ਹੈ। ਸੋ ਜਿਹਦੇ ਹੁਸਨ ਦੀ ਧੁੰਮ ਹੈ, ਤਾਂ ਇਸ ਦਾ ਮਤਲਬ ਹੈਗਾ ਕਿ ਉਸ ਵੇਲੇ ਦੇ ਗੱਭਰੂ ਜਿਹੜੇ ਨੇ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਉਸ ਨੇ ਖਿੱਚਿਆ ਹੋਇਆ ਹੈ। ਉਹ ਜਿਹੜੇ ਰੋਜ਼ ਦੀ ਗੱਲਬਾਤ ਹੈ ਉਸ ਦੇ ਵਿੱਚ heer ਦਾ ਜਿਹੜਾ ਹੈ ਉਹ ਜ਼ਿਕਰ ਹੁੰਦਾ ਹੈ। ਜਿਵੇਂ ਕਿ ਅਸੀਂ ਦੇਖਿਆ ਕਿ ਜਦੋਂ ਰਾਂਝੇ ਤੇ ਉਹਦੀਆਂ ਭਰਜਾਈਆਂ ਦਾ ਆਪਸੀ ਝੇੜਾ ਹੋਇਆ ਤੇ ਉਸ ਦੇ ਵਿੱਚ heer ਦਾ ਜ਼ਿਕਰ ਆਇਆ ਕਿ ਸਾਡਾ ਹੁਸਨ ਪਸੰਦ ਨਾ ਲਿਆਵਣਾ ਏ, ਜਾ heer ਸਿਆਲ ਵਿਵਾਹ ਲਿਆਵੀਂ। ਸੋ ਇੱਥੇ ਮੁਕਾਬਲਾ ਜਿਹੜਾ ਉਹ ਹੁਸਨ ਦਾ ਹੈ ਔਰ ਭਰਜਾਈਆਂ ਨੇ ਆਪਣੇ ਹੁਸਨ ਤੋਂ ਵੱਧ ਜਿਹੜਾ ਹੈ ਉਹ heer ਦੇ ਹੁਸਨ ਨੂੰ ਕਰਾਰ ਦਿੱਤਾ।
ਸੋ ਇੱਥੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਉਸ ਵੇਲੇ heer ਦੇ ਹੁਸਨ ਦੀ ਜਿਹੜੀ ਸੀ ਉਹ ਧੁੰਮ ਸੀ। ਸੋ ਉਹ ਔਰ ਭਰਜਾਈਆਂ ਜਿਹੜੀਆਂ ਸਨ, ਉਸ ਤੋਂ ਚੰਗੀ ਤਰ੍ਹਾਂ ਜਿਹੜੇ ਸਨ ਉਹ ਜਾਣੂ ਸਨ। ਇਸ ਵਾਸਤੇ ਉਹਨਾਂ ਨੇ ਰਾਂਝੇ ਨੂੰ ਵੰਗਾਰ ਪਾਈ ਕਿ ਜੇ ਤੈਨੂੰ ਸਾਡਾ ਹੁਸਨ ਪਸੰਦ ਨਹੀਂ ਹੈ ਤੇ ਫਿਰ ਸਾਡੇ ਤੋਂ ਵੱਧ ਜਿਹੜੀ ਹੈ ਉਹ heer ਸਿਆਲ ਹੈ, ਤੇ ਫਿਰ ਤੂੰ ਉਸ ਨੂੰ ਜਿਹੜਾ ਹੈ ਉਹ ਵਿਆਹ ਕੇ ਜਿਹੜਾ ਹੈ ਉਹ ਲੈ ਆ। ਸੋ ਰਾਂਝਾ ਜਿਹੜਾ ਹੈ ਉਸ ਨੇ ਇਹ ਜਿਹੜਾ ਚੈਲੰਜ ਹੈ ਉਹ ਕਬੂਲ ਕੀਤਾ ਤੇ ਰਾਂਝਾ ਹੁਣ ਜਿਹੜਾ ਹੈ ਉਹ ਨਦੀ ਕਿਨਾਰੇ ਜਿਹੜਾ ਹੈ ਉਹ ਆ ਬੈਠਾ ਹੈ ਔਰ ਜਿਹੜੀ heer ਹੈ ਉਸ ਨੂੰ ਜਿਹੜਾ ਹੈ ਉਸ ਦੀ ਸੂਚਨਾ ਮਿਲ ਗਈ ਹੈ। ਸੋ heer ਜਿਹੜੀ ਹੈ ਉਹ ਹੁਣ ਆਈ ਹੈ। ਸੋ ਵਾਰਿਸ ਸ਼ਾਹ ਹੋਰਾਂ ਨੇ ਜਿਹੜੀ ਉਹਦੀ ਆਉਣ ਦੀ, ਉਹਦੇ ਜਿਹੜੇ ਵਜਕੇ ਦਾ ਜਿਹੜਾ ਰੰਗ ਹੈ ਉਹ ਜਿਹੜਾ ਸਾਨੂੰ ਵਹਾਇਆ ਹੈ, ਉਹ ਵਾਕਈ ਹੀ ਦਿਲਾਂ ਨੂੰ ਮੋਹ ਲੈਣ ਵਾਲਾ ਹੈ। ਔਰ ਇੱਥੇ ਵਾਰਿਸ ਸ਼ਾਹ ਦੀ ਜਿਹੜੀ ਕਲਾ ਹੈ ਕਲਮੀ, ਉਹ ਆਪਣੇ ਪੂਰੀ ਜੋਬਨ ਤੇ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਤੇ ਜਿਹੜਾ ਜੋ ਕੋਈ ਵੀ ਇਸ ਬੋਲ ਨੂੰ ਸੁਣਦਾ ਹੈ, ਉਸ ਦਾ ਜਿਹੜਾ ਧਿਆਨ ਹੈ ਉਹ ਵਧੋ ਵਧੀ ਜਿਹੜਾ ਹੈ ਉਸ ਦੇ ਵੱਲ ਜਿਹੜਾ ਹੈ। ਬੁੱਕ ਮੋਤੀਆਂ ਦੇ ਕੰਨੀ ਝੁਮਕਦੇ ਸਨ। ਇਹ ਦੇਖੋ ਹੁਣ ਵਾਰਿਸ ਸ਼ਾਹ ਦੀ ਜਿਹੜੀ ਮੰਜ਼ਰ ਨਿਗਾਰੀ ਹੈ, ਜਿਹੜੀ ਉਸ ਨੇ ਦਿਖਾਈ ਹੈ, ਉਸ ਦੇ ਵਿੱਚ ਉਹ ਕੰਨਾਂ ਦੇ ਵਿੱਚ ਜਿਹੜੇ ਮੋਤੀਆਂ ਦੀ ਜਿਹੜੀ ਬੁੱਕ ਹੈ ਉਹ ਸਾਨੂੰ ਬਹਾਲੀ ਦੇ ਰਹੀ ਹੈ ਔਰ ਉਹ ਝੁਮਕਦੇ ਪਏ ਨੇ। ਬੁੱਕ ਮੋਤੀਆਂ ਦੇ ਕੰਨੀ ਝੁਮਕਦੇ ਸਨ, ਕੋਈ ਹੂਰ ਤੇ ਪਰੀ ਦੀ ਸ਼ਾਨ ਦੀ ਜੀ। ਸੋ heer ਦੀ ਜਿਹੜੀ ਸ਼ਾਨ ਸੀ ਉਹ ਹੂਰ ਤੇ ਪਰੀ ਜਿਹੜੀ ਹੈ ਉਸ ਵਾਲੀ ਜਿਹੜੀ ਸ਼ਾਨ ਹੈ ਉਹ ਰੱਖਦੀ ਪਈ ਹੈ। ਤੋ ਸਾਡੇ ਇੱਥੇ ਆਮ ਤੌਰ ਤੇ ਜਿਹੜੀ ਕਹਾਣੀ ਜਿਹੜੀਆਂ ਸੁਣਾਈਆਂ ਜਾਂਦੀਆਂ ਸਨ, ਉਸ ਕਹਾਣੀ ਦੇ ਵਿੱਚ ਪਰੀ ਦਾ, ਜਿੰਨ ਦਾ, ਹੂਰ ਦਾ ਜਿਹੜਾ ਜ਼ਿਕਰ ਹੈ ਉਹ ਬੜਾ ਮਿਲਦਾ ਹੈ ਔਰ ਉਹਦੇ ਵਿੱਚ ਜਿਹੜਾ ਹੂਰ ਤੇ ਪਰੀ ਦਾ ਜਿਹੜਾ ਹੁਸਨ ਹੈ ਉਹ ਇਨਸਾਨਾਂ ਤੋਂ ਵੱਧ ਜਿਹੜਾ ਹੈ ਉਹ ਵਹਾਇਆ ਗਿਆ ਹੈ। ਲੇਕਿਨ ਅਸੀਂ ਪਿੱਛੇ ਇਹ ਵੀ ਪੜ੍ਹ ਆਏ ਹਾਂ ਕਿ ਸ਼ਾਹ ਪਰੀ ਪਨਾਹ ਨਿਤ ਲਏ ਜਿਸ ਤੋਂ, ਤੇ heer ਜਿਹੜੀ ਹੈ ਉਸ ਦਾ ਇਹ ਆਲਮ ਹੈ ਕਿ ਜਿਹੜੀ ਸ਼ਾਹ ਪਰੀ ਹੈ ਉਹ ਵੀ ਇਸ ਤੋਂ ਜਿਹੜੀ ਹੈ ਉਹ ਪਨਾਹ ਜਿਹੜੀ ਹੈ ਉਹ ਮੰਗਦੀ ਹੈ। ਸੋ heer ਦਾ ਜਿਹੜਾ ਹੁਸਨ ਹੈ ਉਹ ਨਿਰਾ ਹੂਰ ਤੇ ਪਰੀ ਵਾਲਾ ਨਹੀਂ ਹੈ, ਬਲਕਿ ਉਸ ਤੋਂ ਜ਼ਿਆਦਾ ਜਿਹੜਾ ਹੈ ਮੋਹ ਲੈਣ ਵਾਲਾ ਜਿਹੜਾ ਹੈ ਉਹ ਹੈ। ਸੋ ਕੁੜਤੀ ਸੂਹੇ ਦੀ ਹਿੱਕ ਦੇ ਨਾਲ ਫੱਬੀ। ਸੋ ਸੂਹਾ ਜਿਹੜਾ ਹੁੰਦਾ ਹੈ ਇਹ ਲਾਲ ਰੰਗ ਹੁੰਦਾ ਹੈ, ਉਸ ਵੇਲੇ ਕੁਸੰਬੇ ਦੇ ਰੰਗ ਦੇ ਵਿੱਚ ਇਸ ਨੂੰ ਜਿਹੜਾ ਸੀ ਉਹ ਰੰਗਿਆ ਜਾਂਦਾ ਸੀ। ਇਹ ਜਿਹੜਾ ਨਾ ਰੰਗ ਲਾਲ ਹੈ ਔਰ ਹਿੱਕ ਦੇ ਨਾਲ ਜਿਹੜਾ ਇਸ ਦਾ ਫੱਬਣਾ ਹੈ, ਵਾਰਿਸ ਸ਼ਾਹ ਦੀ ਜਿਹੜੀ ਮੰਜ਼ਰ ਨਿਗਾਰੀ ਹੈ ਉਹ ਪੂਰੀ ਜਿਹੜੇ ਇਨਸਾਨੀ ਜਜ਼ਬਾਤ ਨੇ ਉਹ ਉਸ ਦੇ ਨਾਲ ਜਿਹੜੀ ਹੈ ਇਹ ਮੇਲ ਖਾਂਦੀ ਹੋਈ ਹੈ। ਔਰ ਇਹ ਜਿਹੜਾ ਮੰਜ਼ਰ ਹੈ ਪੂਰੇ ਦਾ ਪੂਰਾ, ਇਹ ਜ਼ਿੰਦਾ ਲੋਕਾਂ ਦਾ ਜਿਹੜਾ ਧਿਆਨ ਹੈ, ਜ਼ਿੰਦਾ ਦਿਲ ਜਿਹੜੇ ਲੋਕ ਨੇ ਉਹਨਾਂ ਦਾ ਧਿਆਨ ਜਿਹੜਾ ਹੈ ਪੂਰੀ ਤਰ੍ਹਾਂ ਆਪਣੇ ਵੱਲ ਜਿਹੜਾ ਹੈ ਉਹ ਖਿੱਚਦੀ ਹੈ। ਕੁੜਤੀ ਸੂਹੇ ਦੀ ਹਿੱਕ ਦੇ ਨਾਲ ਫੱਬੀ, ਹੋਸ਼ ਰਹੀ ਨਾ ਜ਼ਮੀਨ ਅਸਮਾਨ ਦੀ ਜੀ। ਸੋ ਜ਼ਮੀਨ ਅਸਮਾਨ ਤੋਂ ਮੁਰਾਦ ਹੈ ਜ਼ਮੀਨ ਤੇ ਰਹਿਣ ਵਾਲੇ ਜਿੰਨੇ ਲੋਕ ਨੇ ਤੇ ਇਸ ਤਰ੍ਹਾਂ ਆਸਮਾਨ ਦੇ ਉੱਤੇ ਜਿਹੜੀ ਮਖਲੂਕ ਹੈ, ਉਹ ਸਾਰੇ ਜਿੰਨੇ ਵੀ ਨੇ, ਉਹ ਸਾਰੀ ਜਿਹੜੀ ਹੈ ਉਸ ਦਾ ਵਜਕਾ ਵੇਖ ਕੇ ਜਿਹੜਾ ਹੈ ਉਹ ਆਪਣੀ ਸੁਰਤ ਦੇ ਵਿੱਚ ਨਹੀਂ ਰਹਿੰਦੇ, ਉਹ ਹੈਰਾਨ ਹੋ ਜਾਂਦੇ ਨੇ, ਉਹ ਹੱਕੇ ਬੱਕੇ ਜਿਹੜਾ ਹੈ ਉਹ ਹੋ ਜਾਂਦੇ ਨੇ। ਸੋ ਜਿਹੜੀ heer ਦਾ ਹੁਸਨ ਹੈ ਔਰ heer ਦਾ ਜਿਹੜਾ ਵੱਸ ਹੈ, ਇਖਤਿਆਰ ਹੈ, ਇਹ ਦੋਨੋਂ ਚੀਜ਼ਾਂ ਮਿਲ ਕੇ ਜਿਹੜਾ ਉਸ ਦਾ ਵਜਕਾ ਬਣਾਉਂਦੀਆਂ ਨੇ। ਉਹਦੇ ਤੋਂ ਹਰ ਕੋਈ ਜਿਹੜਾ ਹੈ ਉਹ ਮੋਹਿਤ ਹੁੰਦਾ ਹੈ, ਹਰ ਕੋਈ ਜਿਹੜਾ ਹੈ ਉਸ ਤੋਂ ਜਿਹੜਾ ਹੈ ਪ੍ਰਭਾਵਿਤ ਹੁੰਦਾ ਹੈ ਔਰ ਉਹ ਉਹਦੇ ਵੱਲ ਤੱਕਿਆਂ ਬਿਨਾਂ ਔਰ ਉਸਦੇ ਬਾਰੇ ਸੋਚਿਆਂ ਬਿਨਾਂ ਜਿਹੜਾ ਹੈ ਉਹ ਨਹੀਂ ਰਹਿ ਸਕਦਾ। ਸੋ ਭਰਜਾਈਆਂ ਨੇ ਐਵੇਂ ਰਾਂਝੇ ਨੂੰ ਜਿਹੜਾ ਹੈ ਉਹ ਵੰਗਾਰ ਨਹੀਂ ਸੀ ਦਿੱਤੀ ਕਿ heer ਨੂੰ ਪਾਉਣ ਲਈ ਤੇ ਹੋਰ ਵੀ ਗੱਭਰੂ ਜਿਹੜੇ ਨੇ ਬੜੇ ਉਤਾਵਲੇ ਹੋਣਗੇ, ਹੋਰ ਵੀ ਗੱਭਰੂ ਜਿਹੜੇ ਨੇ ਉਹ ਆਪਣੇ ਯਤਨ ਦੇ ਵਿੱਚ ਜਿਹੜਾ ਹੈ ਉਹ ਹੋਣਗੇ। ਪਰ ਭਰਜਾਈਆਂ ਦਾ ਇਹ ਵਿਚਾਰ ਸੀ ਕਿ ਸ਼ਾਇਦ ਰਾਂਝਾ ਜਿਹੜਾ ਹੈ ਉਹ ਇਹ ਜਿਹੜੀ ਵੰਗਾਰ ਹੈ ਇਸ ਨੂੰ ਜਿਹੜਾ ਹੈ ਉਹ ਉਸ 'ਤੇ ਉਹ ਪੂਰਾ ਜਿਹੜਾ ਹੈ ਉਹ ਨਹੀਂ ਉਤਰ ਸਕਦਾ। ਸੋ ਜਿਹੜੀ heer ਹੈ ਉਹ ਉਸ ਨੂੰ ਵਾਰਿਸ ਸ਼ਾਹ ਹੋਰੀ ਜਿਸ ਤਰ੍ਹਾਂ ਵਹਾਉਂਦੇ ਨੇ, ਇਸ ਤਰ੍ਹਾਂ ਜੋ ਭਰਜਾਈਆਂ ਨੇ ਜਿਵੇਂ ਸੋਚਿਆ ਸੀ ਉਹ ਬਿਲਕੁਲ ਠੀਕ ਲੱਗਦਾ ਹੈ ਕਿ ਐਡੀ ਵਜਕੇ ਵਾਲੀ ਔਰਤ ਜਿਹੜੀ ਹੈ, ਜਿਹਦੇ ਜ਼ਮੀਨ ਅਸਮਾਨ ਜਿਹੜੇ ਨੇ ਉਹਨਾਂ ਦੀ ਜਿਹੜੀ ਹੋਸ਼ ਹੈ ਉਹ ਗੁੰਮ ਹੋ ਜਾਂਦੀ ਹੈ, ਤੇ ਉੱਥੇ ਜਿਹੜਾ ਹੈ ਇੱਕ ਨਤਾਣਾ ਜਿਹਾ ਬੰਦਾ ਜਿਹਦੇ ਆਪਣੇ ਕੋਈ ਵਸੀਲੇ ਨਹੀਂ ਹੈ, ਰਾਂਝਾ ਜਿਹੜਾ ਹੈ ਉਹ ਕਿਸ ਤਰ੍ਹਾਂ ਜਿਹੜਾ ਹੈ ਇਹ ਮੀਲ ਪੱਥਰ ਜਿਹੜਾ ਹੈ ਇਸ ਨੂੰ ਜਿਹੜਾ ਹੈ ਉਹ ਪੁੱਗ ਸਕਦਾ ਹੈ। ਸੋ ਅਸੀਂ ਵੇਖਦੇ ਹਾਂ ਕਿ ਰਾਂਝਾ ਜਿਹੜਾ ਹੈ ਉਹ ਭਾਵੇਂ ਵਸੀਲੇ ਵਜੋਂ ਬਿਲਕੁਲ ਵਾਂਝਿਆ ਹੋਇਆ ਸੀ, ਲੇਕਿਨ ਉਸ ਦਾ ਜਿਹੜਾ ਉਦਮ ਸੀ, ਉਸ ਦੀ ਜਿਹੜੀ ਕਲਾ ਸੀ ਜਿਹੜੀ ਉਸ ਦੀ ਔਰ ਉਸ ਦਾ ਜਿਹੜਾ ਸ਼ਊਰ ਹੈ, ਉਸ ਸ਼ਊਰ ਦੇ ਬਿਰਤੇ ਦੇ ਉੱਤੇ ਜਿਹੜਾ ਹੈ ਉਹ ਹੁਣ ਪਤਨ ਦੇ ਉੱਤੇ ਜਿਹੜਾ ਹੈ ਉਹ ਆ ਖਲੋਤਾ ਹੈ। ਸੋ ਉਹ heer ਦੇ ਇਸ ਵਜਕੇ ਨੂੰ ਵਹਾਣਾ ਜਿਹੜਾ ਹੈ ਉਹ ਬੜਾ ਜ਼ਰੂਰੀ ਸੀ ਔਰ ਜਿਸ ਢੰਗ ਦੇ ਨਾਲ ਵਾਰਿਸ ਸ਼ਾਹ ਹੋਰਾਂ ਨੇ ਵਹਾਇਆ ਹੈ, ਇੱਥੋਂ ਜਿਹੜੀ ਕਹਾਣੀ ਜਿੱਥੋਂ ਟੁਰੀ ਹੈ ਉੱਥੋਂ ਪੂਰਾ ਪਤਾ ਲੱਗਦਾ ਹੈ ਕਿ ਸਾਈਆਂ ਨੇ ਰਾਂਝੇ ਨੂੰ ਜਿਹੜੀ ਹੈ ਇਹ ਵੰਗਾਰ ਜਿਹੜੀ ਹੈ ਇਹ ਕਿਉਂ ਜਿਹੜੀ ਹੈ ਉਹ ਦਿੱਤੀ ਸੀ। ਉਹਦੇ ਨੱਕ ਬੁਲਾਕ, ਬੁਲਾਕ ਹੁੰਦਾ ਕੋਕਾ, ਸੋ ਜਿਵੇਂ ਅਸਮਾਨ ਤੇ ਜਿਹੜਾ ਕੁਤਬ ਦਾ ਤਾਰਾ ਹੈ, ਇਸੇ ਤਰ੍ਹਾਂ ਇਹ heer ਦੇ ਜਿਹੜਾ ਹੁਸਨ ਹੈ, ਉਸ ਦੇ ਵਿੱਚ ਜਿਹੜਾ ਕੋਕਾ ਹੈ, ਉਸ ਦੀ ਜਿਹੜੀ ਹੈਸੀਅਤ ਹੈ, ਉਹ ਕੁਤਬ ਦੇ ਤਾਰੇ ਵਰਗੀ ਜਿਹੜੀ ਹੈ ਉਹ। ਤੋਂ ਵਾਰਿਸ ਸ਼ਾਹ ਹੋਰੀ ਜਿੰਨੀਆਂ ਵੀ ਸਾਨੂੰ ਮਿਸਾਲਾਂ ਦਿੰਦੇ ਨੇ, ਜਿੰਨੇ ਵੀ ਉਹ ਇਸਤਿਆਰੇ ਪੇਸ਼ ਕਰਦੇ ਨੇ, ਤਸ਼ਬੀਹਾਂ ਪੇਸ਼ ਕਰਦੇ ਨੇ, ਉਹ ਸਾਰੀਆਂ ਹੀ ਸਾਡੇ ਵੇਖਣ ਦੇ ਵਿੱਚ ਨੇ। ਕੋਈ ਓਪਰੀ ਜਿਹੜੀ ਹੈ ਉਹ ਨਾ ਕੋਈ ਇਸਤਿਆਰਾ ਓਪਰਾ ਪੇਸ਼ ਕਰਦੇ ਨੇ, ਨਾ ਕੋਈ ਉਹ ਤਸ਼ਬੀਹ ਓਪਰੀ ਪੇਸ਼ ਕਰਦੇ ਨੇ, ਨਾ ਕੋਈ ਉਹ ਮਿਸਾਲ ਜਿਹੜੀ ਹੈ ਕੋਈ ਓਪਰੀ ਜਿਹੜੀ ਹੈ ਉਹ ਸਾਡੇ ਸਾਹਮਣੇ ਧਰਦੇ ਨੇ। ਇਸ ਵਾਸਤੇ ਸਾਨੂੰ ਉਹਦੀ ਜਿਹੜੀ ਸਮਝ ਹੈ ਉਹ ਜ਼ਿਆਦਾ ਹੁੰਦੀ ਹੈ। ਕੁਤਬੀ ਤਾਰੇ ਦੇ ਨਾਲ ਵੀ ਜਿਹੜਾ ਹੈ ਸਾਡਾ ਜਿਹੜਾ ਵਾਹ ਜਿਹੜਾ ਹੈ ਉਹ ਰਹਿੰਦਾ ਹੈ। ਇਸ ਤਰ੍ਹਾਂ ਜਿਹੜਾ ਕੋਕਾ ਹੈ ਉਸ ਦੇ ਨਾਲ ਵੀ ਸਾਡਾ ਜਿਹੜਾ ਹੈ ਉਹ ਵਾਹ ਜਿਹੜਾ ਹੈ ਉਹ ਰਹਿੰਦਾ ਹੈ। ਸੋ ਉਸ ਨੂੰ ਕੁਤਬੀ ਤਾਰਾ ਕਹਿਣਾ ਜਿਹੜਾ ਹੈਗਾ, ਉਸ ਦਾ ਮਤਲਬ ਹੈਗਾ ਕਿ ਇਹ heer ਦਾ ਜਿਹੜਾ ਪੂਰਾ ਜਲਵਾ ਹੈ, ਉਸ ਦੇ ਵਿੱਚ ਜਿਹੜਾ ਕੋਕਾ ਹੈ, ਉਸ ਦੀ ਜਿਹੜੀ ਹੈਸੀਅਤ ਹੈ ਉਹ ਇੱਕ ਰਾਹ ਦਸੇਰੇ ਦੀ ਜਿਹੜੀ ਹੈ ਉਹ ਬਣਦੀ ਹੈ। ਔਰ ਉਹ ਇੱਕ ਉਸ ਦਾ ਹਰ ਇੱਕ ਅੰਗ ਜਿਹੜਾ ਹੈ ਉਹ ਮੋਹ ਲੈਣ ਵਾਲਾ ਹੈ। ਉਸ ਦਾ ਜਿਹੜਾ ਹਰ ਜ਼ੇਵਰ ਹੈ, ਕੋਕਾ ਵੀ ਜਿਹੜਾ ਹੈ ਉਹ ਇੱਕ ਜ਼ੇਵਰ ਦੇ ਵਿੱਚ ਹੀ ਆਉਂਦਾ ਹੈ। ਜਿਸ ਤਰ੍ਹਾਂ ਬੁੱਕ ਮੋਤੀਆਂ ਦੇ ਨੇ ਉਹ ਨੇ, ਇਸ ਤਰ੍ਹਾਂ ਬੁੰਦੇ ਨੇ ਜਿਹੜੇ, ਉਹ ਵੀ ਇੱਕ ਜ਼ੇਵਰ ਹੈ। ਇਸੇ ਤਰ੍ਹਾਂ ਜਿਹੜਾ ਕੋਕਾ ਹੈ ਇਹ ਨੱਕ ਦਾ ਜਿਹੜਾ ਜ਼ੇਵਰ ਹੈ, ਪਰ ਇਹ ਜਿਹੜਾ ਕੋਕਾ ਹੈ ਇਹ ਇਸ ਤਰ੍ਹਾਂ ਜਗਮਗਾਉਂਦਾ ਹੈ ਜਿਵੇਂ ਕੁਤਬੀ ਤਾਰਾ ਜਿਹੜਾ ਹੈ ਉਹ ਜਗਮਗਾਉਂਦਾ। ਉਹਦੇ ਨੱਕ ਬੁਰਾਕ ਜੂ ਕੁਤਬ ਤਾਰਾ, ਜੋਬਨ ਭਿੰਨੜੀ, ਜੋਬਨ ਦੇ ਵਿੱਚ ਜਿਹੜਾ ਨਾ ਉਹ ਭਿੱਜੀ ਹੋਈ ਹੈ ਕਹਿਰ ਤੂਫਾਨ ਦੀ ਜੀ। ਔਰ ਇਸ ਸਾਰੇ ਮਾਮਲੇ ਨੇ ਉਸ ਨੂੰ ਜਿਹੜਾ ਹੈ ਕਹਿਰ ਬਣਾ। ਕਹਿਰ ਉਸ ਨੂੰ ਕਿਉਂ ਹੈ? ਕਹਿਰ ਅਸੀਂ ਸਾਰਾ ਪਿੱਛੇ ਪੜ੍ਹ ਆਏ ਹਾਂ ਕਿ ਉਹ ਜਿਹੜਾ ਪਲੰਗ ਸੀ, ਜਿਹੜਾ ਖਾਸ heer ਲਈ ਹੈ ਸੀ, ਉਹ ਹੁਣ ਆਮ ਲਈ ਹੋ ਗਿਆ ਹੈ। ਉਹ ਹੁਣ ਉੱਥੇ ਖਾਸ ਨਹੀਂ ਰਿਹਾ, ਪਲੰਗ ਜਿਹੜਾ ਹੈ ਉਹ ਆਮ ਬਣ ਗਿਆ ਹੈ। ਇਹਦਾ ਮਤਲਬ ਹੈਗਾ ਕਿ ਹੁਣ heer ਜਿਹੜੀ ਹੈ ਉਹ ਖਾਸ ਨਹੀਂ ਰਹੀ, ਉਹ ਵੀ ਹੁਣ ਇੱਕ ਆਮ ਜਿਹੀ ਔਰਤ ਜਿਹੜੀ ਹੈ ਉਹ ਬਣ ਗਈ ਹੈ। ਸੋ ਇੱਕ ਮਰਤਬੇ ਤੋਂ ਜਿਹੜਾ ਡਿੱਗਣਾ ਹੈ ਔਰ ਕੋਈ ਆ ਕੇ ਕਿਸੇ ਦੇ ਮਰਤਬੇ ਨੂੰ, ਕਿਸੇ ਦੇ ਸਟੇਟਸ ਨੂੰ ਜਿਸ ਵੇਲੇ ਚੈਲੰਜ ਕਰਦਾ ਹੈ ਤੇ ਫਿਰ ਉਹਦਾ ਕਹਿਰ ਦੇ ਵਿੱਚ ਆਉਣਾ ਜਿਹੜਾ ਹੈ ਉਹ ਬਣਦਾ ਹੈ। ਸੋ ਜੋਬਨ ਭਿੰਨੜੀ ਕਹਿਰ ਤੂਫਾਨ ਦੀ ਜੀ, ਤੇ ਆ ਬੁੰਦਿਆਂ ਵਾਲੀਏ ਟਲੀ ਮੋਈਏ, ਅੱਗੇ ਗਈ ਕੇਤੀ ਤੰਬੂ ਤਾਣ ਦੀ ਜੀ। ਸੋ ਇਹ ਜਿਹੜਾ ਮਾਮਲਾ ਹੈ, ਆ ਬੁੰਦਿਆਂ ਵਾਲੀਏ ਟਲੀ, ਇਹ ਕਿਹਨਾਂ ਵੱਲੋਂ ਹੈ? ਕੌਣ ਜਿਹੜਾ ਹੈ ਇਹ ਇੰਜ ਜਿਹੜਾ ਹੈ ਨਾ ਸੋਚਦਾ ਪਿਆ ਹੈ? ਸੋ ਉਹ ਜਿਹੜਾ ਨਦੀ ਦਾ ਸਾਰਾ ਆਸ-ਪਾਸ ਦਾ ਮਾਹੌਲ ਹੈ, ਉਸ ਦੇ ਵਿੱਚ ਜਿਹੜੇ ਮਲਾਹ ਨੇ, ਲੁੱਡਣ ਹੈ, ਹੋਰ ਕਰਿੰਦੇ ਜਿਹੜੇ ਉਸ ਨੇ ਉਸ ਪਲੰਗ ਦੀ ਦੇਖਭਾਲ ਲਈ ਜਿਹੜਾ ਰੱਖੇ ਨੇ, ਉਹ ਕਾਮੇ ਨੇ। ਸੋ ਉਹਨਾਂ ਲਈ ਇਹ ਸਾਰਾ ਜਿਹੜਾ ਹੈ ਉਹ ਜਿਹੜਾ ਨਾ ਆਪਣੇ ਮਨ ਦੇ ਵਿੱਚ ਜਿਹੜਾ ਹੈ ਨਾ ਵਿਚਾਰ ਕਰਦੇ ਨੇ ਔਰ ਮਨ ਦੇ ਵਿੱਚ ਹੀ ਜਿਹੜਾ ਹੈ ਉਹ ਉਸ ਨੂੰ ਇਹ ਕਹਿ ਰਹੇ ਨੇ ਕਿ ਜਿਹੜਾ ਜਿਸ ਕਹਿਰ ਦੇ ਵਿੱਚ ਤੂੰ ਆ ਰਹੀ ਹੈ, ਇਸ ਕਹਿਰ ਤੋਂ ਜਿਹੜਾ ਹੈ ਤੂੰ ਟਲ ਜਾ। ਇੱਥੇ ਜਿਹੜਾ ਹੈ ਕਈ ਲੋਕ ਜਿਹੜੇ ਨੇ ਉਹ ਆਪਣਾ ਤੰਬੂ ਤਾਣ ਗਏ ਨੇ, ਕਈਆਂ ਨੇ ਆਪਣੀਆਂ ਇੱਥੇ ਜਿਹੜੇ ਵਸੋਂ ਹੈ ਉਹ ਪੱਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਇਹ ਜਿਹੜੀ ਵਸੋਂ ਹੈ, ਇਹ ਜਿਹੜਾ ਤੁਸੀਂ ਜਿਸ ਵਣ ਦਾ ਵੀ ਜਿਹੜਾ ਹੈ ਵਸੋਂ ਬਣਾ ਲਵੋ, ਉਹ ਹੈ ਚੰਦ ਘੜੀਆਂ ਲਈ ਹੈ, ਕੁਛ ਦੇਰ ਲਈ ਹੈ। ਬਿਲਆਖਰ ਜਿਹੜਾ ਬੰਦਾ ਹੈ ਉਸ ਨੇ ਜਿਹੜਾ ਹੈ ਉਹ ਮਿੱਟੀ ਹੋ ਜਾਣਾ ਹੈ। ਸੋ ਉਸ ਨੇ ਇਹ ਜਿਹੜਾ ਹੈ ਨਾ ਸਭ ਜਿਹੜਾ ਨਾ ਇਹ ਛੱਡ ਛਡਾ ਜਾਣਾ ਹੈ। ਅਸੀਂ ਸਾਰੇ ਹੀ ਰੋਜ਼ ਜਿਹੜਾ ਹੈ ਇਸ ਮਨ ਦੀਆਂ ਗੱਲਾਂ ਕਰਨੇ ਹਾਂ। ਕਿਤੇ ਕੋਈ ਮਰਗ ਹੋ ਜਾਂਦੀ ਹੈ ਤੇ ਉੱਥੇ ਵੀ ਅਸੀਂ ਕਹਿੰਦੇ ਹਾਂ ਕਿ ਲਓ ਬੰਦਾ ਜਿਹੜਾ ਹੈ ਲਗਾ ਗਿਆ ਹੈ, ਆਪਣੇ ਨਾਲ ਕੀ ਲੈ ਗਿਆ ਹੈ। ਲੇਕਿਨ ਥੋੜ੍ਹੀ ਹੀ ਦੇਰ ਬਾਅਦ ਅਸੀਂ ਜਿਹੜਾ ਹੈ ਪ੍ਰਾਪਰਟੀਆਂ ਬਣਾਉਣ ਦੀ ਜਿਹੜੀਆਂ ਨੇ ਗੱਲਾਂ ਉਹ ਸ਼ੁਰੂ ਕਰ ਦਿੰਦੇ ਹਾਂ, ਦੁਨੀਆਦਾਰੀ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਅਸੀਂ ਕਰਨੇ ਹਾਂ। ਸੋ ਇਹ ਜਿਹੜੀਆਂ ਗੱਲਾਂ ਨੇ ਇਹ ਰਿਵਾਜੀ ਨੇ, ਇਹਨਾਂ ਦਾ ਹਕੀਕਤ ਦੇ ਨਾਲ ਜਿਹੜਾ ਹੈ ਉਹ ਕੋਈ ਸਾਂਗਾ ਨਹੀਂ ਹੈ ਕਿ ਬੰਦਾ ਜਿਹੜਾ ਹੈ ਉਹ ਜਦ ਤੱਕ ਜਿਉਂਦਾ ਹੈ, ਉਹਦੇ ਸਾਹ ਦੇ ਵਿੱਚ ਸਾਹ ਹੈ, ਉਸ ਨੇ ਅੱਗੇ ਵਧਣਾ ਹੈ। ਸੋ ਇਸ ਕਾਇਨਾਤ ਦਾ ਇੱਕ ਜਿਹੜਾ ਬੁਨਿਆਦੀ ਅਸੂਲ ਇਰਤਕਾ ਹੈ ਕਿ ਚੀਜ਼ਾਂ ਜਿਹੜੀਆਂ ਨੇ ਉਹ ਅੱਗੇ ਨੂੰ ਵੱਧਦੀਆਂ ਨੇ ਤੇ ਜਿਹੜਾ ਬੰਦਾ ਹੈ ਉਹ ਤੇ ਇਸ ਕਾਇਨਾਤ ਦਾ ਜਿਹੜਾ ਹੈ ਇੱਕ ਸਭ ਤੋਂ ਉੱਤਮ ਜਿਹੜਾ ਹੈ ਉਹ ਚੀਜ਼ ਹੈ ਔਰ ਸੋਚਣ ਸਮਝਣ ਵਾਲੀ ਜਿਹੜੀ ਹੈ ਉਹ ਹਸਤੀ ਹੈ। ਸੋ ਜਿਹੜੀ ਇਹ ਸੋਚਣ ਸਮਝਣ ਵਾਲੀ ਹਸਤੀ ਹੈ, ਇਹ ਉਨੀ ਦੇਰ ਤੱਕ ਸੋਚਦੀ ਰਹੇਗੀ ਜਦ ਤੱਕ ਇਹਦਾ ਸੋਚਣ ਦਾ ਜਿਹੜਾ ਨਿਜ਼ਾਮ ਹੈ ਉਹ ਕੰਮ ਕਰ ਰਿਹਾ, ਜਦ ਤੱਕ ਉਹ ਡੈੱਡ ਨਹੀਂ ਹੋ ਜਾਂਦਾ, ਇਸ ਨੇ ਸੋਚਣਾ ਜਿਹੜਾ ਹੈ ਉਹ ਬੰਦ ਜਿਹੜਾ ਹੈ ਉਹ ਨਹੀਂ ਕਰਨਾ। ਜਿਸ ਤਰ੍ਹਾਂ ਮਾਦੇ ਦੇ ਅੰਦਰ ਜਿਹੜੀ ਹਰਕਤ ਹੈ ਉਹ ਹਰ ਵੇਲੇ, ਹਰ ਪਲ, ਹਰ ਦਮ ਜਿਹੜੀ ਹੈ ਉਹ ਹੋ ਰਹੀ ਹੈ, ਉਹਨੂੰ ਕੋਈ ਵੀ ਨਹੀਂ ਰੋਕ ਸਕਦਾ। ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਉਸ ਦੀ ਉਸ ਹਰਕਤ ਨੂੰ ਜਿਹੜਾ ਹੈ ਉਹ ਨਹੀਂ ਰੋਕ ਸਕਦੀ। ਇਸੇ ਤਰ੍ਹਾਂ ਤੁਸੀਂ ਲੱਖ ਜਿੰਨੀਆਂ ਮਰਜ਼ੀ ਤਬਲੀਗਾਂ ਕਰੋ, ਇਨਸਾਨ ਜਿਹੜਾ ਹੈ ਉਹ ਜਿਸ ਜੱਗ ਦੇ ਵਿੱਚ ਰਹਿ ਰਿਹਾ ਹੈ ਉਸ ਜੱਗ ਦੇ ਬਾਬਤ ਉਸ ਨੇ ਸੋਚਣਾ ਹੀ ਸੋਚਣਾ ਹੈ। ਔਰ ਕਿਉਂਕਿ ਇਸ ਵਾਸਤੇ ਉਹ ਸੋਚਦਾ ਹੈ ਕਿ ਉਸ ਨੇ ਹੁਣ ਤੱਕ ਜਿੰਨੀ ਵੀ ਨਜ਼ਰ ਮਾਰੀ ਹੈ, ਜਿੰਨੀ ਵੀ ਜਿਹੜੀ ਵਿਚਾਰ ਜਿਹੜੀ ਹੈ ਉਹ ਕੀਤੀ ਹੈ, ਉਸ ਦੇ ਵਿੱਚ ਉਹਨੂੰ ਇਸ ਗੱਲ ਦਾ ਜਿਹੜਾ ਨਾ ਪਤਾ ਲੱਗਾ ਹੈ ਕਿ ਇਹ ਜਿਹੜਾ ਜੱਗ ਹੈ ਇਹ ਹੀ ਇੱਕ ਜਿਹੜੀ ਹੈ ਹਕੀਕਤ ਹੈ। ਭਾਵੇਂ ਉਹ ਗੱਲੀਂ ਬਾਤੀਂ ਇਸ ਨੂੰ ਸੁਪਨਾ ਕਵੇ, ਭਾਵੇਂ ਇਸ ਨੂੰ ਉਹ ਫਾਨੀ ਕਹਿੰਦਾ ਰਵੇ, ਲੇਕਿਨ ਉਹ ਇਹ ਕੋਸ਼ਿਸ਼ ਕਰਦਾ ਹੈ ਕਿ ਉਸ ਨੂੰ ਹੋਰ ਸਾਹ ਮਿਲ ਜਾਣ ਤੇ ਉਹ ਫੇਰ ਵੀ ਜੋ ਪਹਿਲੇ ਕਰ ਰਿਹਾ ਸੀ ਉਂਝ ਹੀ ਜਿਹੜਾ ਹੈ ਉਹ ਕਰੇਗਾ ਔਰ ਉਂਝ ਹੀ ਜਿਹੜਾ ਹੈ ਉਹ ਕਰਦਾ ਹੈ। ਸੋ ਇੱਥੇ ਅਸੀਂ ਵੇਖਿਆ ਕਿ ਲੋਕ ਅਗਲੇ ਜਹਾਨ ਦੀਆਂ ਬੜੀਆਂ ਤਬਲੀਗਾਂ ਕਰਦੇ ਨੇ ਕਿ ਅਗਲੇ ਜਹਾਨ ਦੇ ਵਿੱਚ ਇਹ ਹੋ ਜਾਣਾ, ਅਗਲੇ ਜਹਾਨ ਦੇ ਵਿੱਚ ਜੰਨਤ ਮਿਲ ਜਾਣੀ ਹੈ, ਅਗਲੇ ਜਹਾਨ ਦੇ ਵਿੱਚ ਜਹੰਨਮ ਜਿਹੜੀ ਹੈ ਉਹ ਮਿਲ ਜਾਣੀ ਹੈ। ਇਹ ਸਾਰੇ ਮਾਮਲੇ ਜਿਹੜੇ ਨੇ ਡਿਸਕਸ ਹੁੰਦੇ ਨੇ, ਲੇਕਿਨ ਅੰਦਰੋਂ ਜਿਹੜਾ ਹੈ ਇੱਕ ਬੇਯਕੀਨੀ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਮੌਜੂਦ ਹੁੰਦੀ ਹੈ। ਅਗਰ ਇਨਸਾਨ ਨੂੰ ਇਹ ਬਿਲਕੁਲ ਪੱਕਾ ਯਕੀਨ ਹੋਵੇ ਕਿ ਅਗਲਾ ਕੋਈ ਜਹਾਨ ਹੈ ਔਰ ਉੱਥੇ ਕੋਈ ਹਿਸਾਬ ਕਿਤਾਬ ਜਿਹੜਾ ਹੈ ਉਹ ਹੋਣਾ ਹੈ, ਤੇ ਉਹ ਯਕੀਨਨ ਜਿਹੜਾ ਹੈ ਉਹ ਜੋ ਉਹ ਕਰ ਰਿਹਾ ਹੈ ਉਹ ਨਾ ਕਰੇ। ਲੇਕਿਨ ਉਹਦੇ ਅੰਦਰ ਇੱਕ ਬੇਯਕੀਨੀ ਉੱਥੇ ਮੌਜੂਦ ਹੁੰਦੀ ਹੈ, ਜਿਸ ਬੇਯਕੀਨੀ ਦੇ ਬਿਰਤੇ ਦੇ ਉੱਤੇ ਉਹ ਉਹੀ ਸਭ ਕੁਝ ਕਰਦਾ ਹੈ ਜਿਹਦੀ ਇਸ ਜੱਗ ਦੇ ਵਿੱਚ ਉਸ ਨੂੰ ਨਿਜ਼ਾਮ ਨੇ ਜਿਸ ਤਰ੍ਹਾਂ ਉਸ ਨੂੰ ਸਿਖਾਇਆ ਹੈ, ਪੜ੍ਹਾਇਆ ਹੈ, ਲਿਖਾਇਆ ਹੈ, ਉਸ ਤਰ੍ਹਾਂ ਹੀ ਜਿਹੜਾ ਹੈ ਉਹ ਮਾਮਲੇ ਜਿਹੜੇ ਨੇ ਸਾਰੇ ਉਹ ਜਿਹੜੇ ਨੇ ਉਹ ਨਿਪਟਾਉਂਦਾ ਹੈ। ਸੋ ਉਹ ਜਿਹੜੇ ਲੋਕ ਨੇ, ਉਹਨਾਂ ਵਿਚਾਰਿਆਂ ਕੋਲ ਹੁਣ ਉਹਨੂੰ ਰੋਕਣ ਦਾ ਤਾਕਤਵਰ ਦੇ ਸਾਹਮਣੇ ਜਿਹੜੀ ਬੇਬਸੀ ਹੈ, ਉਸ ਦੇ ਵਿੱਚ ਉਹ ਉਹਨੂੰ ਇੱਕ ਵਾਜ਼ ਹੀ ਕਰ ਸਕਦੇ ਨੇ, ਤਬਲੀਗ ਹੀ ਕਰ ਸਕਦੇ ਨੇ ਜਾਂ ਜ਼ਿਆਦਾ ਤੋਂ ਜ਼ਿਆਦਾ ਬਦਦੁਆ ਹੀ ਦੇ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਹੈ ਉਹ ਕੁਛ ਨਹੀਂ ਕਰ ਸਕਦੇ। ਹਾਲਾਂਕਿ ਉਹ ਬਹੁਤ ਕੁਛ ਕਰ ਸਕਦੇ ਨੇ, ਲੇਕਿਨ ਜਿੱਥੇ ਸਮਝ ਤੇ ਨਾ ਸਮਝੀ ਦਾ ਮਾਮਲਾ ਹੋਵੇ ਤੇ ਉੱਥੇ ਜਿਹੜਾ ਹੈ ਉਹ ਜਿੱਥੇ ਨਾ ਸਮਝੀ ਪ੍ਰਧਾਨ ਹੋਵੇ, ਉੱਥੇ ਫਿਰ ਇਸ ਵੰਨ ਦੇ ਜਿਹੜੇ ਨੇ ਨਾ ਵਾਕ ਜਿਹੜੇ ਨੇ ਉਹ ਬੋਲੇ ਜਾਂਦੇ ਨੇ ਕਿ ਇਸ ਮਾਮਲੇ ਤੋਂ ਟਲ ਜਾ, ਇੱਥੇ ਬੜੇ ਬੜੇ ਲੋਕ ਆਏ, ਬੜੇ ਬੜੇ ਜਿਹੜੇ ਨੇ ਫਿਰੌਨ ਜਿਹੜੇ ਨੇ ਉਹ ਆਏ, ਲੇਕਿਨ ਉਹ ਇੱਥੇ ਨਹੀਂ ਰਹਿ ਸਕੇ ਔਰ ਸਭ ਕੁਝ ਛੱਡ ਛਡਾ ਕੇ ਜਿਹੜਾ ਹੈ ਉਹ ਚਲੇ ਗਏ। ਲੇਕਿਨ ਇੱਕ ਫਿਰੌਨ ਜਾਂਦਾ ਹੈ ਤੇ ਦੂਸਰੀ ਜਗ੍ਹਾ ਉਹਦੀ ਜਗ੍ਹਾ ਲੈਣ ਲਈ ਕਈ ਫਿਰੌਨ ਜਿਹੜੇ ਨੇ ਉਹ ਖੜੇ ਹੁੰਦੇ ਨੇ। ਸੋ ਇਹ ਆ ਬੁੰਦਿਆਂ ਵਾਲੀਏ ਟਲੀ ਮੋਈਏ, ਅੱਗੇ ਗਈ ਕੇਤੀ ਤੰਬੂ ਤਾਣ ਦੀ ਜੀ। ਵਾਰਿਸ ਸ਼ਾਹ ਮੀਆਂ ਜੱਟੀ ਲੋੜ ਲੁੱਟੀ, ਭਰੀ ਕਿਬਰ ਹੰਕਾਰ ਤੇ ਮਾਣ ਦੀ ਜੀ। ਸੋ ਜਿਹੜੀ ਜੱਟੀ ਹੈ ਉਹ ਜਿਨਸੀ ਖਾਹਿਸ਼ ਦੇ ਨਾਲ ਜਿਹੜਾ ਹੈ ਉਹ ਲੱਦੀ ਪਈ ਹੈ। ਜ਼ਾਹਰ ਹੈ heer ਜਿਹੜੀ ਹੈ ਉਹ ਖਾਂਦੀ ਪੀਂਦੇ ਘਰਾਣੇ ਦੀ ਕੁੜੀ ਹੈ ਔਰ ਸੋਹਣੀ ਹੈ, ਮਨਮੋਹਣੀ ਹੈ। ਸੋ ਜ਼ਾਹਰ ਹੈ ਜੋ ਉਸ ਦੇ ਨਾਲ ਜਿਹੜੀ ਉਹਦੀ ਜਿਨਸੀ ਖਾਹਿਸ਼ ਹੈ ਉਹ ਵੀ ਓਡੀ ਹੀ ਪ੍ਰਧਾਨ ਹੈ ਜਿੱਡੀ ਕਿ ਉਹ ਉਸ ਦਾ ਜਿਹੜਾ ਵਸ ਹੈ ਉਹ ਔਰ ਜਿੱਡੀ ਉਹ ਆਪ ਆਪਣੇ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਪ੍ਰਧਾਨ ਹੈ। ਸੋ ਫਿਤਰਤ ਜਿਹੜੀ ਹੈ ਉਹਦੇ ਨਾਲ ਹੈ। ਇਹ ਨਹੀਂ ਹੈਗਾ ਕਿ ਉਹ ਬੰਦਾ ਜਿਹੜਾ ਸ਼ਾਹੀ ਮਹਿਲ ਦੇ ਵਿੱਚ ਜਿਹੜਾ ਰਹਿਣ ਵਾਲਾ ਹੈ ਜਾਂ ਜਿਹੜਾ ਕੋਈ ਝੌਂਪੜੀ ਦੇ ਵਿੱਚ ਰਹਿਣ ਵਾਲਾ ਹੈ, ਫਿਤਰਤ ਉਹਨਾਂ ਦੇ ਵਿੱਚ ਕੋਈ ਫਰਕ ਜਿਹੜੀ ਹੈ ਉਹ ਕਰਦੀ ਹੈ। ਨਹੀਂ, ਫਿਤਰਤ ਜਿਹੜੀ ਹੈ ਉਹ ਸਭ ਲਈ ਇੱਕ ਜੈਸੀ ਹੈ। ਭੁੱਖ ਜਿਹੜੀ ਹੈ ਉਹ ਫਕੀਰ ਨੂੰ ਵੀ ਲੱਗਦੀ ਹੈ, ਉਹ ਬਾਦਸ਼ਾਹ ਨੂੰ ਵੀ ਲੱਗਦੀ ਹੈ। ਇਸ ਤਰ੍ਹਾਂ ਜਿਹੜੀ ਜਿਨਸੀ ਭੁੱਖ ਹੈ ਉਹ ਵੀ ਬਾਦਸ਼ਾਹ ਨੂੰ ਲੱਗਦੀ ਹੈ ਔਰ ਫਕੀਰ ਨੂੰ ਵੀ ਲੱਗਦੀ ਹੈ। ਇਹ ਨਹੀਂ ਹੈ ਕਿ ਕੋਈ ਬੰਦਾ ਇਹ ਕਹੇ ਕਿ ਇਹ ਜਿਹੜਾ ਫਕੀਰ ਹੈ, ਦਰਵੇਸ਼ ਹੈ। ਸਾਡੇ ਇੱਥੇ ਇਹ ਵੀ ਮਿੱਥ ਜਿਹੜੀ ਬੜੀ ਬਣਾ ਕੇ ਸਾਨੂੰ ਇੱਥੇ ਸੁਣਾਈ ਜਾਂਦੀ ਹੈ ਕਿ ਇਹ ਜਿਹੜੇ ਦਰਵੇਸ਼ ਫਕੀਰ ਨੇ, ਇਹਨਾਂ ਨੇ ਆਪਣੇ ਨਫਸ ਦੇ ਉੱਤੇ ਜਿਹੜਾ ਹੈ ਉਹ ਕਾਬੂ ਪਾਇਆ ਹੁੰਦਾ। ਨਫਸ ਇੱਥੋਂ ਜਿਹੜਾ ਮੁਰਾਦ ਜਿਹੜਾ ਹੈ ਉਹ ਇਹ ਲਿਆ ਜਾਂਦਾ ਕਿ ਇਹ ਜਿਨਸੀ ਖਾਹਿਸ਼ ਤੋਂ ਜਿਹੜਾ ਹੈ ਕੋਈ ਜਾਂ ਜਿਨਸੀ ਭੁੱਖ ਤੋਂ ਕੋਈ ਜਿਹੜਾ ਨਾ ਇਹ ਆਜ਼ਾਦ ਹੁੰਦੇ ਨੇ। ਹਾਲਾਂਕਿ ਇੰਜ ਦੀ ਜਿਹੜੀ ਹੈ ਉਹ ਕੋਈ ਗੱਲ ਜਿਹੜੀ ਹੈ ਉਹ ਨਹੀਂ ਹੈ। ਆਏ ਦਿਨ ਤੁਸੀਂ ਜਿਹੜਾ ਹੈ ਅਖਬਾਰਾਂ ਦੇ ਵਿੱਚ ਪੜ੍ਹ ਲਓ ਜਾਂ ਆਸੇ-ਪਾਸੇ ਤੁਸੀਂ ਇਹਨਾਂ ਜਿਹੜੇ ਲੋਕ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਜਿਨਸੀ ਭੁੱਖ ਤੋਂ ਜਿਹੜਾ ਹੈ ਇਹ ਵਾਂਝੇ ਹੋਏ ਨੇ, ਉਹਨਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਜਾਂ ਵਾਰਦਾਤਾਂ ਨੇ, ਉਹ ਸੁਣ ਕੇ ਤੇ ਯਕੀਨ ਹੁੰਦਾ ਕਿ ਇੰਜ ਦਾ ਜਿਹੜਾ ਹੈ ਉਹ ਕੁਝ ਵੀ ਨਹੀਂ ਹੈ। ਸੋ ਜਿਹੜੀ ਫਿਤਰਤ ਹੈ ਉਹ ਆਪਣਾ ਜਿਹੜਾ ਆਪਣਾ ਆਪ ਵਿਖਾਉਂਦੀ ਹੈ, ਆਪਣੇ ਆਪ ਨੂੰ ਜਿਹੜਾ ਹੈ ਉਜਾਗਰ ਕਰਦੀ ਹੈ। ਸੋ heer ਵੀ ਜਿਹੜੀ ਹੈ ਉਹ ਵੀ ਫਿਤਰਤ ਦੇ ਤਹਿਤ ਹੀ ਹੈ। ਸੋ ਉਸ ਚੰਗਾ ਉਸਨੇ ਖਾਣਾ, ਚੰਗਾ ਪਾਣਾ, ਚੰਗਾ ਹੰਢਾਣਾ, ਗਮ ਫਿਕਰ ਤੋਂ ਜਿਹੜਾ ਹੈ ਉਹ ਆਜ਼ਾਦ ਹੈ। ਸੋ ਇਸ ਆਲਮ ਦੇ ਵਿੱਚ ਉਸ ਦੀ ਜਿਹੜੀ ਜਿਨਸੀ ਭੁੱਖ ਹੈ ਉਹ ਤੇ ਆਮ ਕੁੜੀਆਂ ਦੇ ਨਾਲੋਂ ਜ਼ਿਆਦਾ ਹੈ। ਤੋ ਉਹ ਜਿਹੜੀ ਜਿਨਸੀ ਜਿਹੜੀ ਸ਼ਹਵਤ ਦੀ ਜਿਹੜੀ ਭੁੱਖ ਹੈ, ਉਹ ਵੀ ਉਹਦੇ ਅੰਗ ਅੰਗ ਚੋਂ ਜਿਹੜੀ ਹੈ ਉਹ ਡੁੱਲ ਡੁੱਲ ਪੈਂਦੀ ਹੈ। ਸੋ ਉਹ ਉਸ ਨੇ ਵੀ ਜਿਹੜਾ ਹੈ ਉਸ ਨੂੰ ਜਿਹੜਾ ਹੈ ਖੁਮਾਰੀ ਦੇ ਵਿੱਚ, ਮਸਤੀ ਦੇ ਵਿੱਚ ਜਿਹੜਾ ਹੈ ਉਹ ਜਿਹੜਾ ਨਾ ਉਹ ਰੱਖਿਆ ਹੋਇਆ ਹੈ। ਲੈ ਕੇ 60 ਸਹੇਲੀਆਂ ਨਾਲ ਆਈ heer ਮੱਤੜੀ ਰੂਪ ਕੋ ਮਾਣਦੀ ਜੀ। ਉਹ ਰੂਪ ਜਿਹੜਾ ਹੈ ਉਹ ਕੀ ਹੈ? ਉਹ ਰੂਪ ਜਿਹੜਾ ਹੈ ਉਹ ਕੋਈ ਇਹ ਕੋਈ ਵਿਖਾਵੇ ਵਾਲੀ ਸ਼ੈ ਨਹੀਂ ਹੈ ਨਾ। ਰੂਪ ਜਿਹੜਾ ਹੈ ਉਹ ਇੱਕ ਜਿਹੜੀ ਜੋ ਤੁਸੀਂ ਆਪਣੇ ਆਪ ਦੇ ਨਾਲ ਆਪਣੇ ਆਪ ਨੂੰ ਸੁਧਾਰਦੇ ਹੋ, ਆਪਣੇ ਆਪ ਦਾ ਖਿਆਲ ਰੱਖਦੇ ਹੋ, ਉਸ ਦਾ ਇੱਕ ਜਲਵਾ ਹੈ। ਸੋ ਉਹ ਜਿਹੜੀ ਆਪਣੇ ਆਪ ਨੂੰ ਸਮਾਜ ਦੇ ਵਿੱਚ ਇਸ ਤਰ੍ਹਾਂ ਪੇਸ਼ ਕਰਦੇ ਹੋ ਕਿ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਤੁਹਾਡੇ ਵੱਲ ਚਲੇ ਜਾਏ। ਸੋ ਜਿਹੜਾ ਲੋਕਾਂ ਔਰ ਖਾਸ ਕਰ ਜਿਹੜੇ ਯੰਗ ਕੁੜੀਆਂ ਮੁੰਡੇ ਹੁੰਦੇ ਨੇ, ਉਹਨਾਂ ਦਾ ਜਿਹੜਾ ਮੰਤਵ ਹੁੰਦਾ ਹੈ, ਟੀਚਾ ਹੁੰਦਾ ਹੈ, ਉਹ ਹੁੰਦਾ ਹੈ ਕਿ ਜਿਹੜੇ ਯੰਗ ਗੱਭਰੂ ਤੇ ਮੁਟਿਆਰਾਂ ਨੇ ਉਹ ਉਹਨਾਂ ਵੱਲ ਜਿਹੜਾ ਹੈ ਉਹ ਤੱਕਣ, ਉਹਨਾਂ ਵੱਲ ਜਿਹੜਾ ਹੈ ਉਹ ਔਰ ਉਹਨਾਂ ਦਾ ਜਿਹੜਾ ਨਾ ਉਹ ਆਪਣੇ ਵੱਲ ਜਿਹੜਾ ਹੈ ਉਹ ਧਿਆਨ ਖਿੱਚਣ। ਤੇ heer ਜਿਹੜੀ ਹੈ ਉਹ ਇਸ ਦੇ ਵਿੱਚ ਪੂਰੀ ਤਰ੍ਹਾਂ ਜਿਹੜੀ ਹੈ ਉਹ ਕਾਮਯਾਬ ਹੈ। ਉਸ ਨੇ ਆਪਣੇ ਵੇਲੇ ਦੇ ਗੱਭਰੂਆਂ ਦਾ ਜਿਹੜਾ ਧਿਆਨ ਹੈ ਉਹ ਖਿੱਚਿਆ ਹੋਇਆ ਹੈ। ਸੋ ਉਹ ਜਿਹੜੀ ਹੈ ਵਾਰਿਸ ਸ਼ਾਹ ਮੀਆਂ ਜੱਟੀ ਲੋਰ ਲੁੱਟੀ। ਸੋ ਉਹ ਭਰੀ ਕਿਬਰ ਹੰਕਾਰ ਤੇ ਮਾਣ ਦੀ ਜੀ। ਸੋ ਜਿੱਥੇ ਇੰਨੀਆਂ ਸ਼ੈਵਾਂ ਉਸ ਨੂੰ ਪ੍ਰਾਪਤ ਨੇ, ਉਸ ਦੇ ਕੋਲ ਨੇ, ਉਹਦੇ ਤੱਤ ਦੇ ਵਿੱਚ ਉਸ ਦੇ ਅੰਦਰ ਹੰਕਾਰ ਵੀ ਹੈ, ਮਾਣ ਵੀ ਹੈ। ਸੋ ਉਹ ਔਰ ਕਿਬਰ, ਗਰੂਰ, ਇਹ ਸਾਰੇ ਮਾਮਲੇ ਜਿਹੜੇ ਨੇ ਉਹ ਉਹਦੇ ਨਾਲ ਜਿਹੜਾ ਹੈ ਉਹ ਜੁੜੇ ਹੋਏ ਨੇ ਔਰ ਉਹ ਉਸ ਦਾ ਉਹ ਹਿੱਸਾ ਨੇ। ਸੋ ਵਾਰਿਸ ਸ਼ਾਹ ਨੇ ਬੜੀ ਸੱਚਾਈ ਦੇ ਨਾਲ ਜਿਹੜਾ ਹੈ, ਬੜੀ ਹਕੀਕਤ ਪਸੰਦੀ ਦੇ ਨਾਲ ਜਿਹੜਾ ਹੈ ਇਸ ਮਾਮਲੇ ਨੂੰ ਜਿਹੜਾ ਹੈ ਉਹ ਪੇਸ਼ ਕੀਤਾ ਹੈ। ਵਾਰਿਸ ਸ਼ਾਹ ਨੇ ਉਸ ਨੂੰ ਕੋਈ ਵਲੀ ਅੱਲਾ ਬਣਾ ਕੇ ਜਿਹੜਾ ਹੈ ਉਹ ਲੁਕਾਈ ਦੇ ਸਾਹਮਣੇ ਜਿਹੜਾ ਹੈ ਉਹ ਪੇਸ਼ ਨਹੀਂ ਕੀਤਾ, ਬਲਕਿ ਆਮ ਕੁੜੀਆਂ ਦਾ ਜਿਹੜਾ ਜੀਵਨ ਹੁੰਦਾ ਹੈ, ਆਮ ਬੰਦੇ ਦਾ ਜਿਹੜਾ ਜੀਵਨ ਹੁੰਦਾ ਹੈ ਔਰ ਆਮ ਬੰਦੇ ਦੀ ਜਿਹੜੀਆਂ ਸੱਧਰਾਂ ਹੁੰਦੀਆਂ ਨੇ, ਉਹਨਾਂ ਸੱਧਰਾਂ ਦਾ ਜਿਹੜਾ ਵਖਾਲਾ ਹੈ ਉਹੀ ਸਾਨੂੰ heer ਦੇ ਵਿੱਚ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਇਹ ਠੀਕ ਹੈ ਕਿ heer ਜਿਹੜੀ ਹੈ ਉਹ ਰਾਜ ਘਰਾਣੇ ਦੀ ਜਿਹੜੀ ਹੈ ਕੁੜੀ ਹੈ ਔਰ ਉਹ ਸੋਹਣੀ ਵੀ ਬਹੁਤ ਹੈ ਔਰ ਉਸ ਕੋਲ ਖਾਣ ਪੀਣ ਦੇ ਜਿਹੜੇ ਵਸੀਲੇ ਨੇ, ਐਸ਼ੋ ਇਸ਼ਰਤ ਦੇ ਵਸੀਲੇ ਵੀ ਉਸ ਕੋਲ ਜ਼ਿਆਦਾ ਨੇ। ਸੋ ਉਹ ਉਸ ਦੀ ਜਿਹੜੀ ਬਣਤਰ ਹੈ ਜਿਸਮ ਦੀ, ਉਹ ਆਮ ਕੁੜੀਆਂ ਦੇ ਨਾਲੋਂ ਜਿਹੜੀ ਹੈ ਉਹ ਵੱਖ ਹੈ, ਕਿਉਂਕਿ ਉਹ ਆਮ ਕੁੜੀਆਂ ਜਿਹੜੀਆਂ ਨੇ ਉਹਨਾਂ ਕੋਲ ਉਹ ਵਸੀਲੇ ਜਿਹੜੇ ਨੇ ਉਹ ਨਹੀਂ ਹੈ ਜਿਹੜੇ ਕਿ heer ਦੇ ਕੋਲ ਜਿਹੜਾ ਹੈ ਨੇ। ਫਿਰ ਕੁਦਰਤ ਵੱਲੋਂ ਵੀ ਉਹ ਜਿਹੜੀ ਹੈ ਉਹ ਸੋਹਣੀ ਤੇ ਮਨਮੋਹਣੀ ਹੈ ਔਰ ਮਨ ਖਿੱਚਵੀਂ ਜਿਹੜੀ ਹੈ ਉਹ ਰੂਪ ਜਿਹੜਾ ਹੈ ਉਹ ਰੱਖਦੀ ਹੈ। ਸੋ ਇਹ ਮਨ ਖਿੱਚਵਾਂ ਰੂਪ ਜਿਹੜਾ ਹੈ ਇਸੇ ਨੇ ਹੀ ਉਸ ਨੂੰ ਜਿਹੜਾ ਹੈ ਉਹ ਪ੍ਰਧਾਨ ਬਣਾਇਆ ਹੈ ਔਰ ਉਸ ਦੀ ਧੁੰਮ ਹੈ ਔਰ ਉਸ ਦੀ ਜਿਹੜੀ ਹੈ ਹਰ ਝੰਗ ਦੇ ਵਿੱਚ ਵੀ ਜਿਹੜਾ ਹੈ ਮਸ਼ਹੂਰ ਹੈ, ਉਹ ਸਰਗੋਧੇ ਦੇ ਵਿੱਚ ਵੀ ਜਿਹੜਾ ਹੈ ਉਹ ਮਸ਼ਹੂਰ ਹੈ। ਸੋ ਉਹਦੀ ਜਿਹੜੀ ਮਸ਼ਹੂਰੀ ਜਿਹੜੀ ਹੈ ਉਹ ਮਹਿਜ਼ ਇਹ ਚੂਚਕ ਸਿਆਲ ਦੀ ਧੀ ਹੋਣ ਦੀ ਵਜ੍ਹਾ ਤੋਂ ਨਹੀਂ ਹੈ, ਬਲਕਿ ਉਸ ਦੀ ਜਿਹੜੀ ਮਸ਼ਹੂਰੀ ਹੈ, ਉਸ ਦੀ ਜਿਹੜੀ ਧੁੰਮ ਹੈ, ਉਹ ਇੱਕ ਨਵੇਕਲੀ ਜਿਹੜੀ ਹੈ ਸੋਹਣੀ ਹੋਣ ਦੀ ਵਜ੍ਹਾ ਤੋਂ ਜਿਹੜੀ ਹੈ ਉਹ ਹੈ। ਸੋ ਉਹਨੂੰ ਪਾਉਣ ਲਈ ਸਿਰਫ ਰਾਂਝਾ ਹੀ ਘਰੋਂ ਬਾਹਰ ਜਿਹੜਾ ਹੈ ਉਹ ਨਹੀਂ ਨਿਕਲਿਆ, ਬਲਕਿ ਹੋਰ ਕਈ ਗੱਭਰੂ ਜਿਹੜੇ ਨੇ ਉਹ ਉਸ ਦੇ ਜਿਹੜੇ ਨੇ ਉਹ ਚਾਹੀਵਾਨ ਨੇ। ਸੋ ਉਸ ਚਾਹੀਵਾਨਾਂ ਦੇ ਵਿੱਚ ਖਾਂਦੇ ਪੀਂਦੇ ਘਰਾਣਿਆਂ ਦੇ ਜਿਹੜੇ ਲੋਕ ਨੇ ਉਹ ਵੀ ਨੇ ਤੇ ਜਿਹੜੇ ਮਾੜੇ ਘਰਾਣਿਆਂ ਦੇ ਲੋਕ ਨੇ ਉਹ ਵੀ ਨੇ। ਬੰਦਾ ਭਾਵੇਂ ਮਾੜਾ ਹੋਵੇ ਭਾਵੇਂ ਤਗੜਾ ਹੋਵੇ, ਉਹ ਇੱਕ ਸੋਹਣੀ ਤੇ ਮਨਮੋਹਣੀ ਜਿਹੜੀ ਸੂਰਤ ਹੈ ਉਸ ਦਾ ਉਹ ਚਾਹੀਵਾਨ ਹੁੰਦਾ ਹੈ ਔਰ ਉਸ ਨੂੰ ਪਾਉਣ ਦੀ ਜਿਹੜੀ ਸੱਧਰ ਹੈ ਉਹ ਉਸ ਦੇ ਮਨ ਦੇ ਵਿੱਚ ਜਿਹੜੀ ਹੈ ਉਹ ਪਲਦੀ ਰਹਿੰਦੀ ਹੈ। ਔਰ ਉਹ ਜਿਹੜੀ ਸੱਧਰ ਹੈ ਬਾਅਜ਼ ਦਫਾ ਬੰਦੇ ਕੋਲੋਂ ਬਹੁਤ ਵੱਡੇ ਵੱਡੇ ਜਿਹੜੇ ਕੰਮ ਨੇ ਉਹ ਕਰਵਾ ਦਿੰਦੀ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਦੇਖੋ, ਰਾਂਝਾ ਜਿਹੜਾ ਹੈ ਉਹ ਆਪਣੇ ਪਿੰਡ ਦੇ ਵਿੱਚ ਜਿਹੜਾ ਹੈ ਉਹ ਇੰਜ ਉਹਨੂੰ ਪ੍ਰਚਾਰਿਆ ਗਿਆ ਕਿ ਇਹ ਇੱਕ ਜਿਹੜਾ ਹੈ ਕੰਮ ਚੋਰ ਜਿਹਾ ਬੰਦਾ ਹੈ, ਇਹ ਸੁਸਤ ਬੰਦਾ ਹੈ, ਇਹ ਕੁਝ ਕਰਨ ਦੇ ਕਾਬਲ ਨਹੀਂ ਹੈ। ਲੇਕਿਨ ਤੁਸੀਂ ਇਹ ਦੇਖੋ ਕਿ ਇੱਕ ਵੰਗਾਰ ਨੇ, ਇੱਕ ਚੈਲੰਜ ਨੇ ਉਹਨੂੰ ਜਿਹੜਾ ਹੈ ਇੱਥੋਂ ਤੱਕ ਪਹੁੰਚਾਤਾ ਹੈ ਕਿ ਉਹ ਹੁਣ ਜਿਹੜਾ ਹੈ ਬਿਲਕੁਲ heer ਦੇ ਸਾਹਮਣੇ ਜਿਹੜਾ ਹੈ ਉਹ ਆ ਖਲੋਤਾ ਹੈ। ਹੁਣ heer ਤੇ ਰਾਂਝੇ ਦਾ ਜਦੋਂ ਟਾਕਰਾ ਹੁੰਦਾ ਤੇ ਅੱਗੇ ਕੀ ਹੋਵੇਗਾ, ਇਹ ਅਸੀਂ ਅਗਲੇ ਵੀਲੌਗ ਦੇ ਵਿੱਚ ਦੇਖਾਂਗੇ। ਸੋ Heer ਦੀ ਜਿਹੜੀ ਆਣੀ ਹੈ, ਉਹ ਅਸਾਂ ਦੇਖ ਲਈ ਹੈ। ਸੋ heer ਆ ਕੇ ਹੁਣ ਕੀ ਵਰਤਾਰਾ ਕਰਦੀ ਹੈ, ਇਹ ਅਸੀਂ ਅਗਲੇ ਵੀਲੌਗ 'ਚ ਵੇਖਾਂਗੇ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ Jaag Punjabi ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਉਹ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਇਸ ਤੇ ਆਪਣੀ ਜਿਹੜੀ ਟਿੱਪਣੀ ਹੈ ਉਹ ਵੀ ਦਿਓ। ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।